ਤੁਹਾਡਾ ਸਵਾਗਤ ਆ ਬਹੁਤ ਬਹੁਤ ਚੈਨਲ ਦੇ ਵਿੱਚ। ਤੇ ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਔਖ ਕੱਟ ਕੇ ਸੌਖ ਆਉਂਦੀ ਆ। ਜਦੋਂ ਆਪਾਂ ਇੰਡੀਆ ਤੋਂ ਜਾਂ ਪੰਜਾਬ ਦੇ ਵਿੱਚੋਂ ਆਉਣਾ ਹੁੰਦਾ ਬਾਹਰਲੇ ਦੇਸ਼, ਕਿਤੇ ਵੀ ਜਾਣਾ ਹੋਵੇ, ਯੂਰਪ 'ਚ ਜਾਂ ਕਿਤੇ ਵੀ ਦੇਸ਼ ਦੇ ਵਿੱਚ ਜਾਣਾ ਹੋਵੇ, ਆਪਾਂ ਨੂੰ ਬਹੁਤ ਜ਼ਿਆਦਾ ਔਖ ਆਉਂਦੀ ਆ। ਤੁਸੀਂ ਥੰਬਨੇਲ ਪੜ੍ਹਿਆ, ਔਖ ਕੱਟ ਕੇ ਸੌਖ ਆਉਂਦੀ ਆ। ਪਹਿਲਾਂ ਆਪਾਂ ਔਖੇ ਹੁੰਦੇ ਹਾਂ। ਜਿੰਨੇ ਪਹਿਲਾਂ ਬੰਦੇ ਆਏ ਸੀਗੇ, ਉਹ ਸਾਰੇ ਬੰਦੇ ਔਖੇ ਸੀਗੇ ਪਹਿਲਾਂ। ਮੈਂ ਦੋ ਤਿੰਨ ਮਹੀਨੇ ਔਖੇ ਨੇ ਕੱਟੇ ਨੇ, ਫਿਰ ਮੈਂ ਉੱਥੇ ਰਿਹਾ, ਉਰੇ ਰਿਹਾ, ਫਿਰ ਮੈਂ ਦੋ ਤਿੰਨ ਮਹੀਨੇ ਇੱਥੇ ਔਖੇ ਕੱਟੇ, ਫਿਰ ਐਂ ਮੇਰੇ ਔਖੇ ਕੱਟਦੇ ਕੱਟਦੇ ਛੇ ਮਹੀਨੇ ਲੰਘੇ। ਹੁਣ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਜਿਹੜਾ ਸਰਕਲ ਆ ਉਹ ਠੀਕ ਠਾਕ ਜਿਹਾ ਚੱਲਦਾ। ਚੱਲ ਰਜ਼ਾ ਦੇ ਵਿੱਚ ਰਹੀਏ ਤਾਂ ਬਹੁਤ ਵਧੀਆ, ਪਰ ਜੇ ਦੁਨਿਆਵੀ ਚੀਜ਼ਾਂ ਦੇ ਨਾਲ ਦੇਖੀਏ ਤਾਂ ਠੀਕ ਠਾਕ ਚੱਲਦਾ। ਇਸ ਕਰਕੇ ਜੇ ਆਪਾਂ ਕਿਤੇ ਵੀ ਔਖੇ ਰਹੀਏ ਤਾਂ ਆਪਾਂ ਨੂੰ ਰਜ਼ਾ ਦੇ ਵਿੱਚ ਰਹਿ ਕੇ ਉੱਥੇ ਔਖ ਸੌਖ ਕੱਟ ਲੈਣੀ ਚਾਹੀਦੀ ਆ। ਦੂਜੀ ਗੱਲ, ਦਸ ਬਾਰਾਂ ਬੰਦੇ ਤੁਹਾਡੇ ਨਾਲ ਰਹਿੰਦੇ ਆ ਅਤੇ ਉਹ ਵੀ ਤੁਹਾਡੇ ਨਾਲ ਹੀ ਔਖੇ ਨੇ ਜਿੰਨੇ ਤੁਸੀਂ ਔਖੇ ਹੋ, ਕਿਉਂਕਿ ਓਨਾ ਹੀ ਕੰਮ ਉਹਨਾਂ ਨੇ ਯਕੀਨੀਆਂ ਦਾ ਜਾਂ ਬਰੋਕਰੀ ਵਗੈਰਾ ਦਾ ਜਾਂ ਕੋਈ ਵੀ ਖੇਤੀਬਾੜੀ ਦਾ, ਆਲੂਆਂ ਦਾ ਕੰਮ ਹੈਗਾ, ਉਹਨਾਂ ਨੇ ਵੀ ਓਨਾ ਹੀ ਕਰਨਾ, ਤੁਸੀਂ ਵੀ ਓਨਾ ਹੀ ਕਰਨਾ। ਇਸ ਕਰਕੇ ਕਦੇ ਵੀ ਹੌਸਲੇ ਦੇ ਵਿੱਚ ਤੁਸੀਂ ਰਹਿ ਹੌਸਲੇ 'ਚ ਰਹਿਣਾ, ਹੌਸਲਾ ਨਹੀਂ ਤੋੜਨਾ, ਹੌਸਲਾ ਤੋੜ ਕਹਿਣ ਲੱਗਿਆ ਸੀ। ਅਤੇ ਤੁਸੀਂ ਕਦੇ ਵੀ ਇਹ ਚੀਜ਼ ਨਹੀਂ ਸੋਚਣੀ ਵੀ ਯਾਰ ਇੱਥੋਂ ਚੱਲੀਏ ਆਪਾਂ। ਬਾ ਪਤਾ ਕੀ ਹੈ, ਜਦੋਂ ਆਪਾਂ ਜਗ੍ਹਾ ਬਦਲ ਲੈਂਦੇ ਹਾਂ, ਬਾਅਦ ਦੇ ਵਿੱਚ ਸਾਨੂੰ ਉਹੀ ਜਿਹੀ ਰੂਟੀਨ, ਉਹੋ ਜਿਹਾ ਸਿਸਟਮ ਨਹੀਂ ਮਿਲਦਾ। ਦੋ ਤਿੰਨ ਮਹੀਨੇ ਕੱਟ ਕੇ, ਕਰਜ਼ਾ ਲਾਹ ਕੇ, ਚਾਰ ਮਹੀਨੇ ਕੱਟ ਕੇ, ਜਿੰਨਾ ਵੀ ਟਾਈਮ ਸਾਡਾ ਲੱਗਦਾ ਵੀ ਹਾਂ ਵੀ ਚੱਲ ਪੈਸੇ ਲਗਾਤਾਰ ਮਿਲੀ ਜਾਂਦੇ ਨੇ। ਬਹੁਤ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਬਹੁਤ ਬੰਦੇ ਐਸੇ ਨੇ ਜਿਹੜੇ ਤੁਹਾਨੂੰ ਪੈਸੇ ਨਹੀਂ ਦਿੰਦੇ ਹੈਗੇ, ਦੋ ਦੋ ਮਹੀਨੇ ਪੈਸੇ ਨਹੀਂ ਦਿੰਦੇ। ਇੱਕ ਮਹੀਨੇ ਦੇ ਪੈਸੇ ਦੇ ਤੇ ਫਿਰ ਦੂਜੇ ਮਹੀਨੇ ਪੈਸੇ ਦੇ ਤੇ ਇੱਕ ਮਹੀਨੇ ਦੇ ਪੈਸੇ ਖੜ੍ਹੇ ਹੀ ਰਹਿੰਦੇ ਨੇ। ਜੇ ਤੁਹਾਨੂੰ ਲੱਗਦਾ ਵੀ ਇਹ ਮਾਲਕ ਸਹੀ ਆ, ਠੇਕੇਦਾਰ ਸਹੀ ਆ, ਤੁਹਾਨੂੰ ਪੈਸੇ ਦੇਈ ਜਾਂਦਾ, ਤੁਸੀਂ ਉਹ ਤੋਂ ਪੈਸੇ ਲੈ ਕੇ ਆਪਣੇ ਏਰੀਆ ਪਾਓ ਜਿੱਥੇ ਮਰਜ਼ੀ ਤੁਸੀਂ ਦੇਣੇ ਨੇ, ਆਪਣਾ ਕਰਜ਼ਾ ਲਾਓ ਮੇਨ। ਕਈ ਬੰਦੇ ਇੱਦਾਂ ਹੀ ਕਰਦੇ ਆ, ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਵਿੱਚ ਕੰਮ ਚੇਂਜ ਕਰਦੇ ਆ, ਬਦਲਦੇ ਆ, ਫਿਰ ਉਹ ਭਟਕਦੇ ਰਹਿੰਦੇ ਆ। ਫਿਰ ਆਪਾਂ ਤਾਂ ਕਹਿੰਦੇ ਹਾਂ ਵੀ ਯਾਰ ਸਾਡਾ ਕੁਛ ਬਣਿਆ ਨਹੀਂ ਹੈਗਾ, ਇਟਲੀ ਸਾਡੇ ਲਈ ਕੀ ਆ, ਸਾਡੇ ਲਈ ਬਾਹਰਲਾ ਦੇਸ਼ ਕੀ ਆ। ਇਟਲੀ ਨਹੀਂ, ਕੋਈ ਵੀ ਦੇਸ਼ ਲਾ ਲਈਏ ਆਪਾਂ, ਨੀਅਤ ਔਰ ਕਰਮਾਂ ਦੇ ਹਿਸਾਬ ਨਾਲ ਆਪਾਂ ਨੂੰ ਹਰ ਚੀਜ਼ ਮਿਲਦੀ ਆ ਜ਼ਿੰਦਗੀ ਦੇ ਵਿੱਚ। ਇਨਸਾਨ ਤਾਂ ਇਨਸਾਨ ਹੀ ਆ, ਚਾਹੇ ਇਟਾਲੀਅਨ ਮਾਲਕ, ਚਾਹੇ ਆਪਣੇ ਪੰਜਾਬ ਦਾ ਇੰਡੀਅਨ, ਜਿੱਥੇ ਦਾ ਮਰਜ਼ੀ, ਚਾਹੇ ਹਿੰਦੂ ਮੁਸਲਿਮ, ਜਿਹੜਾ ਮਰਜ਼ੀ ਆ, ਦਿਲ ਤਾਂ ਇੱਕੋ ਹੀ ਆ ਪਰਮਾਤਮਾ ਨੇ ਦਿੱਤਾ ਹੋਇਆ। ਕਿਉਂਕਿ ਜਦੋਂ ਆਪਾਂ ਇਮਾਨਦਾਰੀ ਵਰਤਦੇ ਹਾਂ ਕਿਸੇ ਦੇ ਸਾਹਮਣੇ, ਬੰਦਾ ਆਪਣੇ ਨਾਲ ਉਵੇਂ ਹੀ ਚੱਲਦਾ। ਜਦੋਂ ਆਪਾਂ ਕਿਸੇ ਨਾਲ ਆਲਸ ਕਰਾਂਗੇ, ਚਲਾਕੀਆਂ ਕਰਾਂਗੇ ਜ਼ਿਆਦਾ, ਫਿਰ ਬੰਦਾ ਉਹਨੂੰ ਪਤਾ ਲੱਗ ਜਾਂਦਾ। ਜੇ ਆਪਾਂ ਕਰਦੇ ਹਾਂ ਨਾ, ਦੂਸਰੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹ ਯਾਰ ਬੰਦਾ ਕੰਮ ਸਹੀ ਨਹੀਂ ਕਰਦਾ। ਇਸ ਕਰਕੇ ਆਪਣੀ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਕੇ ਦਿਖਾਈਏ, ਅਗਲਾ ਚਾਹੇ ਗੁਣ ਪਾਵੇ ਚਾਹੇ ਨਾ ਪਾਵੇ, ਪਰ ਆਪਾਂ ਆਪਣੀ ਇਮਾਨਦਾਰੀ ਦੇ ਹਿਸਾਬ ਨਾਲ ਕੰਮ ਕਰੀਏ। ਕਿਉਂਕਿ ਅਗਰ ਆਪਾਂ ਆਪਣੀ ਇਮਾਨਦਾਰੀ ਦੇ ਅੰਦਰੋਂ ਨੀਅਤ ਦੇ ਨਾਲ ਕੰਮ ਕਰਦੇ ਹਾਂ, ਪਰਮਾਤਮਾ ਨੇ ਅਗਲੇ ਪਰਮਾਤਮਾ ਅਗਲੇ ਰਾਹ ਖੋਲ੍ਹ ਦਿੰਦਾ ਆਪਣੇ। ਤੁਹਾਨੂੰ ਪਤਾ ਨਹੀਂ ਲੱਗਦਾ ਵੀ ਆਪਣਾ ਲਈ ਪਰਮਾਤਮਾ ਨੇ ਕੀ ਬੀਜਿਆ ਹੋਇਆ ਗਾਹਾਂ, ਆਪਾਂ ਨੂੰ ਉਹ ਚੀਜ਼ ਜਿਹੜੀ ਮਿਲਣੀ ਆ, ਆਪਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਔਖੇ ਕਿਤੇ ਵੀ ਹੈਗੇ ਹੋ, ਔਖੇ ਸੌਖੇ ਰਹਿ ਲਓ, ਕੋਈ ਚੱਕਰ ਨਹੀਂ, ਪਰਮਾਤਮਾ ਦੀ ਰਜ਼ਾ ਦੇ ਵਿੱਚ ਨਾਮ ਲੈ ਕੇ।
ਪਰ ਕਦੇ ਵੀ ਡੋਲਣਾ ਨਹੀਂ ਜ਼ਿੰਦਗੀ ਦੇ ਵਿੱਚ। ਔਖ ਸੌਖ ਬਹੁਤ ਜ਼ਿਆਦਾ ਬੰਦਿਆਂ ਨੂੰ ਆਈ ਆ। ਪਹਿਲਾਂ ਜਿਹੜੇ ਆਏ ਨੇ ਆਪਣੇ ਤੋਂ ਦੋ ਹਜ਼ਾਰ ਚਾਰ ਪੰਜ ਦੇ ਵਿੱਚ, ਆਪਾਂ ਤਾਂ ਚੱਲ ਫਿਰ ਵੀ ਟੈਕਨੋਲੋਜੀ ਕਿੰਨੀ ਆ, ਹੁਣ ਭਾਸ਼ਾ ਇੱਕ ਮਿੰਟ ਦੇ ਵਿੱਚ ਫੋਨ 'ਤੇ ਬੋਲ ਕੇ ਦੱਸ ਦਿੰਦੇ ਹਾਂ ਆਪਾਂ ਮਾਲਕ ਨੂੰ। ਇਸ ਕਰਕੇ ਕਿਤੇ ਵੀ ਆਪਾਂ ਔਖੇ ਹੈਗੇ ਆ, ਜਿਹੜੇ ਪੰਜਾਬੀ ਨੇ ਵੀਰ ਬਣ ਕੇ ਉਹ ਰਲ ਮਿਲ ਕੇ ਰਹੋ। ਕਿਸੇ ਦੀ ਗਲਤੀਆਂ 'ਤੇ ਤੁਸੀਂ ਪਰਦੇ ਪਾ ਦਿਓ ਵੀ ਚੱਲ ਕੋਈ ਗੱਲ ਨਹੀਂ, ਉਹਨੂੰ ਸਮਝਾ ਦਿਆ ਕਰੋ ਬੰਦੇ ਨੂੰ ਵੀ ਯਾਰ ਕੋਈ ਗੱਲ ਨਹੀਂ ਬਾਈ, ਚੱਲਦੇ ਰਹਿੰਦਾ, ਅਸੀਂ ਸਾਤੋਂ ਸਿੱਖ ਲਾ, ਅਸੀਂ ਤੈਨੂੰ ਦੱਸ ਦਿਆ ਕਰਾਂਗੇ ਇੱਦਾਂ ਉੱਦਾਂ। ਇਸ ਕਰਕੇ ਕਈ ਪੰਜਾਬੀ ਬੰਦੇ ਜਿਹੜੇ ਲੜ ਪੈਂਦੇ ਨੇ, ਆਪਣਾ ਯਾਰ ਏਕਾ ਹੋਣਾ ਚਾਹੀਦਾ ਜਿਹੜਾ ਮੇਨ ਆ ਪੰਜਾਬ। ਜਿੰਨੀ ਮਰਜ਼ੀ ਬੰਦੇ ਦੀ ਗਲਤੀ ਹੋਵੇ, ਤੁਸੀਂ ਨਾਲ ਖੜੋ ਬੰਦੇ ਦੇ ਵੀ ਯਾਰ ਕੋਈ ਨਾ ਗਲਤੀ ਹੋ ਗਈ ਤਾਂ ਮਾਫੀ ਮੰਗ ਲਾ, ਮਾਫੀ ਮੰਗਣ ਦੇ ਨਾਲ ਬੰਦਾ ਛੋਟਾ ਨਹੀਂ ਹੁੰਦਾ, ਵੀ ਚੱਲ ਕੋਈ ਗੱਲ ਨਹੀਂ ਯਾਰ, ਅਗਲੀ ਵਾਰੀ ਧਿਆਨ ਰੱਖੀ ਇਹ ਚੀਜ਼ ਦਾ। ਇਸ ਕਰਕੇ ਤੁਸੀਂ ਔਖ ਸੌਖ ਦੇ ਵਿੱਚ ਵੀ ਰਹਿੰਦੇ ਹੋ, ਕਦੇ ਵੀ ਤੁਸੀਂ ਇਹ ਚੀਜ਼ ਨਹੀਂ ਸੋਚਣੀ ਹੈਗੀ ਵੀ ਮੈਂ ਤਾਂ ਬਹੁਤ ਔਖਾ, ਮੈਂ ਨਿਕਲ ਜਾਂ ਇੱਥੋਂ। ਪਰਮਾਤਮਾ ਤੁਹਾਨੂੰ ਪਤਾ ਨਹੀਂ ਕਿਹੜਾ ਰਾਹ ਅੱਗੇ ਚੁਣਿਆ ਹੁੰਦਾ। ਜੇ ਕੋਈ ਦਿਖਦਾ ਫਿਰ ਤੁਸੀਂ ਜਾਓ, ਜੇ ਤੁਹਾਨੂੰ ਮਾੜਾ ਮੋਟਾ ਦਿਖਦਾ ਫਿਰ ਬੰਦਾ ਔਖਾ ਹੀ ਹੋ ਜਾਂਦਾ ਗਾਹਾਂ। ਧੰਨਵਾਦ। ਅਗਲੇ ਜਿਹੜੀਆਂ ਵੀਡੀਓ ਨੇ ਚੈਨਲ ਦੇ ਵਿੱਚ ਆਪਾਂ ਪਾਉਣੀਆਂ ਨੇ ਹੋਰ, ਮੈਂ ਨਵਾਂ ਚੈਨਲ ਹੁਣ ਸ਼ੁਰੂ ਕੀਤਾ, ਪਹਿਲਾਂ ਬੰਦ ਹੋ ਗਿਆ, ਅਤੇ ਇਹਦੇ ਵਿੱਚ ਜੋ ਵੀ ਆਪਾਂ ਵਿਚਰਦੇ ਹਾਂ ਆਪਾਂ ਉਹੀ ਚੀਜ਼ਾਂ ਪਾਵਾਂਗੇ। ਚਾਰ ਪੰਜ ਮਿੰਟ ਦੀ ਵੀਡੀਓ ਹੋਊਗੀ ਅਤੇ ਕਿਰਪਾ ਕਰਕੇ ਤੁਸੀਂ ਸਬਸਕ੍ਰਾਈਬ ਕਰ ਲਿਓ ਬਾਕੀ ਇੱਛਾ ਅਨੁਸਾਰ, ਅਤੇ ਧੰਨਵਾਦ।